ਆ, ਸੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਮੈਂ ਤੁਹਾਡਾ ਆਪਣਾ Sandeep kotti। ਅਸੀਂ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਡੀਵੀ ਰੂਟਸ ਮਿਊਜ਼ਿਕ ਮਨੀ ਬਾਈ ਜੀ ਦੇ ਸਟੂਡੀਓ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅੱਜ ਸਾਡੇ ਵਿਚਕਾਰ ਸਾਡੇ ਜੀਐਸ ਮਾਨ ਜੀ, ਸਾਡੇ ਬਾਈ ਜੀ ਸੰਜੂ ਮਿਸਾਲ ਤੇ ਮੈਂ ਤੁਹਾਡਾ ਆਪਣਾ Sandeep kotti, ਬਾਕੀ ਸਾਡੇ ਨਾਲ ਬਾਬੂ ਜੀ ਮਨਾਲੀ ਵਾਲੇ ਪਹੁੰਚੇ ਨੇ। ਸੋ ਕਹਿੰਦੇ ਅੱਜ ਇੱਕ ਪੋਹ ਆ, ਸੰਗਰਾਂਦ ਦਾ ਦਿਨ ਆ। ਸੋ ਇਹ ਸੰਗਰਾਂਦ ਦੇ ਦਿਨ ਤੇ ਪਵਿੱਤਰ ਦਿਹਾੜੇ ਨੂੰ ਅ, ਜਿਹੜਾ ਪੋਹ ਦਾ ਮਹੀਨਾ ਅਕਸਰ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਆ। ਅੱਜ ਇੱਕ ਅਸੀਂ ਨਿੱਕੀ ਜਿਹੀ ਕੋਸ਼ਿਸ਼ ਅ, ਕਰਨ ਜਾ ਰਹੇ ਹਾਂ। ਸੋ ਉਸ ਤੋਂ ਪਹਿਲਾਂ ਅਸੀਂ ਆਪਣੀ ਇੱਕ ਥੋੜ੍ਹੀ ਜਿਹੀ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਹਾਜ਼ਰੀ ਲਵਾਵਾਂਗੇ। ਫਿਰ ਉਸ ਤੋਂ ਉਪਰੰਤ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਜੀਐਸ ਮਾਨ ਨੇ, ਉਹ ਵੀ ਆਪਣਾ ਤੁਹਾਡੇ ਰੂਬਰੂ ਹੋਣਗੇ। ਸੋ ਉਸ ਅਕਾਲ ਪੁਰਖ ਦਾ, ਉਸ ਵਾਹਿਗੁਰੂ ਦਾ, ਉਸ ਸੱਚੇ ਪਾਤਸ਼ਾਹ ਦਾ ਨਾਮ ਲੈਣਾ ਕਹਿੰਦੇ ਬਹੁਤ ਜ਼ਰੂਰੀ ਹੋ ਜਾਂਦਾ। ਸੋ ਕੀ ਕਹਿ ਰਿਹਾ? ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ, ਅਰਦਾਸ ਵਾਹਿਗੁਰੂ ਚਰਨਾਂ ਵਿੱਚ ਤੇਰੇ, ਅਰਦਾਸ ਵਾਹਿਗੁਰੂ ਚਰਨਾਂ ਵਿੱਚ ਤੇਰੇ। ਤੇਰੇ ਨਾਮ ਤੋਂ ਦਾਤਾ ਜਿਹੜੇ ਨਫ਼ਰਤ ਕਰਦੇ, ਤੂੰ ਮਿਹਰ ਸਤਿਗੁਰਾ ਉਹਨਾਂ ਤੇ ਕਰਦੇ। ਤੇਰੇ ਨਾਮ ਤੋਂ ਦਾਤਾ ਜਿਹੜੇ ਨਫ਼ਰਤ ਕਰਦੇ, ਤੂੰ ਮਿਹਰ ਸਤਿਗੁਰਾ ਉਹਨਾਂ ਤੇ ਕਰਦੇ। ਜਿਹੜੇ ਦੂਰ ਨੇ ਤੇਤੋਂ ਹੋ ਜਾਵਣ ਨੇੜੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਵਾਹਿਗੁਰੂ ਚਰਨਾਂ ਵਿੱਚ ਤੇਰੇ। ਹਰ ਘਰ ਵਿੱਚ ਰੱਬਾ ਇੱਕ ਸੁੱਖ ਹੀ ਹੋਵੇ, ਨਾ ਕੋਈ ਤੜਫੇ ਤੇ ਨਾ ਕੋਈ ਰੋਵੇ। ਹਰ ਘਰ ਵਿੱਚ ਰੱਬਾ ਇੱਕ ਸੁੱਖ ਹੀ ਹੋਵੇ, ਨਾ ਕੋਈ ਤੜਫੇ ਤੇ ਨਾ ਕੋਈ ਰੋਵੇ। ਜਿਹੜੇ ਦੂਰ ਨੇ ਤੇਤੋਂ ਹੋ ਜਾਵਣ ਨੇੜੇ, ਅਰਦਾਸ ਵਾਹਿਗੁਰੂ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਵਾਹਿਗੁਰੂ ਚਰਨਾਂ ਵਿੱਚ ਤੇਰੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।